ਅੱਛਾ, ਹੁਣ ਮੈਂ ਤੁਹਾਡੀ ਥੋੜੀ ਦੂਜੀ ਗੱਲ ਕਰਾਂ, ਤੁਹਾਡੇ ਟੈਟੂ ਬਣੇ ਹੋਏ ਆ।
ਹਾਂਜੀ।
ਸਾਈਨ ਕੀ ਬਣੇ ਹੋਏ, ਦਿਖਾਓਗੇ?
ਆਹ ਤਾਂ ਹੈਗਾ ਜੀ 1 ਇਨ ਬਿਲੀਅਨ, ਜਿਹੜੀ ਮੇਰੀ ਡਾਕੂਮੈਂਟਰੀ ਹੈ, ਠੀਕ ਹੈ। ਸੋ ਇੱਧਰਲੇ ਪਾਸੇ ਜਿਹੜਾ ਹੈਗਾ ਉਹ ਹੈਗਾ ਹਰੀ ਸਿੰਘ ਨਲੂਆ, ਜਿਹਨੇ ਪੂਰੀ ਦੁਨੀਆ ਨੂੰ ਤੁਹਾਨੂੰ ਦਿਖਾਇਆ ਜਾਵੇ, ਆਹ ਪੂਰਾ ਹਰੀ ਸਿੰਘ ਨਲੂਆ ਬਣਾਇਆ ਵਾ ਮੇਰਾ, ਠੀਕ ਹੈ। ਹੁਣ ਇਹ ਤੋਂ ਉੱਪਰ ਕੋਈ ਪਾਵਰਫੁਲ ਦਾ ਬੰਦਾ ਹੈ ਨਹੀਂ ਸੀ ਆਪਣੇ ਇਤਿਹਾਸ ਦੇ ਵਿੱਚ।
ਇਤਿਹਾਸ ਦੇ ਵਿੱਚ।
He is a legend ਆਪਣੇ ਲਈ, ਹਨਾ। ਤੇ ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈ।
ਜਦੋਂ ਇਸ ਤਰ੍ਹਾਂ ਦੀ ਚੀਜ਼ਾਂ ਨੂੰ ਤੁਸੀਂ ਦਿਖਾਉਂਦੇ ਹੋ ਜਾ ਕੇ ਜਾਂ ਇਤਿਹਾਸ ਤੁਹਾਡੇ ਨਾਲ ਤੁਰਦਾ ਹੈ, ਕਿਵੇਂ ਮਹਿਸੂਸ ਕਰਦੇ ਹੋ?
ਮਹਿਸੂਸ ਬੈਸਟ, ਬਹੁਤ ਵਧੀਆ ਮਹਿਸੂਸ ਹੁੰਦਾ ਭਾਈ। ਇਹਨਾਂ ਦੀ ਜਦੋਂ ਮੈਂ ਐਕਚੁਅਲੀ ਸਟੋਰੀ ਪੜ੍ਹੀ ਆ, ਜਦੋਂ ਇਹਨਾਂ ਬਾਰੇ ਮੈਂ ਐਕਚੁਅਲੀ ਦੇਖਿਆ ਵੀ ਇਹ ਬੰਦਾ ਹੈ ਕੌਣ, ਪਹਿਲਾਂ ਤਾਂ ਆਪਾਂ ਨੂੰ ਇੰਨਾ ਪਤਾ ਨਹੀਂ ਸੀਗਾ।
ਆਪਾਂ ਨੂੰ ਸਧਾਰਨ ਹੁੰਦਾ ਵੀ ਹਰੀ ਸਿੰਘ ਨਲੂਆ।
ਹਾਂ, ਹਰੀ ਸਿੰਘ ਨਲੂਆ।
ਜਦੋਂ ਬੰਦਾ ਪੜ੍ਹਦਾ ਫਿਰ ਨੇੜੇ ਜਾਂਦਾ ਹੈ।
ਜਦੋਂ ਮੈਂ ਪੜ੍ਹਿਆ ਉਹਨਾਂ ਬਾਰੇ ਨਾ ਭਾਈ, ਜਿੰਨੀ ਮੇਰੇ ਚ ਪਾਵਰ ਸੀਗੀ, ਉਹ ਜਿਹੜੀ ਪਾਵਰ ਸੀ ਉਹ ਮੇਰੀ ਡਬਲ ਹੋ ਗਈ ਮੇਰੇ ਬੋਡੀ 'ਚ, ਸਿਰਫ ਇਹਨਾਂ ਨੂੰ ਪੜ੍ਹਨ ਤੇ ਨਹੀਂ, ਇਹਨੂੰ ਪੜ੍ਹਨ ਤੇ ਹੀ ਮੇਰਾ ਡਬਲ ਹੋ ਗਈ ਇੱਕ ਤਰ੍ਹਾਂ ਦੀ।
ਅੱਛਾ, ਇਹ ਇੱਕ ਜੋਸ਼, ਐਨਰਜੀ ਜਿਹੜੀਆਂ ਸਾਡੇ ਇਤਿਹਾਸਕ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਹੋਰ ਪੜ੍ਹਦੇ।
ਹਾਂਜੀ।